ਲਗੇ ਤਾਂ ਗਿਆ ਮੈਂ ਤੇ ਉਹ ਲੱਗ ਗਿਆ ਅੱਜ ਤੇ ਕਰ ਕੀ ਨਾਂ ਤੁਹਾਡਾ ਮਨਜੀਤ ਕਰ ਕੀ ਗੱਲ ਕਰ ਰਹੇ ਹੋ ਅ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਪਾਈ ਹੈ ਸਾਰੇ ਜਾਣੇ ਆ ਦੀ ਹੈ ਵੀਡੀਓ ਵੇਖਣ ਦੇ ਦਾ ਕੀ ਚੱਕਰ ਹੈ ਤੁਸੀਂ ਇਹ ਫੋਟੋ ਲਾਇਆ ਜਿੱਦਾਂ ਮਾਲੂ ਹਾਂਜੀ ਮਤਲਬ ਮੈਂ ਤੁਹਾਨੂੰ ਇਸ ਸ਼ੁਰੂ ਤੋਂ ਦੱਸ ਦਸਦੀ ਆ ਹਾਂ ਪੱਪਾ ਦੇ ਮੰਮਾ ਦਾ ਜਨਮ ਹੋਇਆ ਮੈਨੂੰ ਬਾਹਰ ਹੋਇਆ ਉਸ ਤੋਂ ਬਾਅਦ ਉਹਨਾਂ ਵਿੱਚ ਮਿਸ ਵੀ ਹੈ ਕਰਦਾ ਆ ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ ਸਪਾ ਤੁਹਾਡੇ ਪ੍ਰੋਪਰਟੀ ਦੀ ਵੀਡੀਓ ਆਈ ਆ ਤਾਂ ਫਿਰ ਅਸੀਂ ਸਾਨੂੰ ਇੱਥੇ ਆਉਣਾ ਪੈ ਗਿਆ ਵੀਰਾਂ ਭਰਾਵਾਂ ਨੂੰ ਸਾਨੂੰ ਧੰਨਿਆ ਇਹਦਾ ਵੀ ਮਤਲਬ ਹੈ ਵੀਰ ਜੀ ਜਦੋਂ ਮੇਰੇ ਪਾਪਾ ਸਾਨੂੰ ਫੋਟੋ ਦੇ ਮਾਰਦੇ ਸੀ ਉਹਨਾਂ ਦੀਆਂ ਅੱਖਾਂ ਲਾਲ ਰਹਿੰਦੀਆਂ ਸੀ ਤੇ ਮੇਰੇ ਉਦੋਂ ਤਾਂ ਮੈਂ ਛੋਟੀ ਸੀ ਮੈਨੂੰ ਕੀ ਪਤਾ ਹਣਾ ਮੈਨੂੰ ਜਿਹੜੀ ਮੇਰੀ ਵੀਰ ਵੀ ਮੈਨੂੰ ਕਹੀ ਸੀ ਕਿ ਨਸ਼ੇ ਕਰਕੇ ਸਾਨੂੰ ਕੁੱਟਦੇ ਆ ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਦੋਂ ਉਹਦੀ ਫੋਟੋ ਵੀਡੀਓ ਵੇਖੀ ਫੋਟੋ ਅਨਾਂ ਤੇ ਮੈਨੂੰ ਹੁਣ ਵੇਖਿਆ ਮੈਂ ਗੀਤਾ ਮਤਲਬ ਮੇਰੇ ਪਾਪਾ ਦੇ ਮਤਲਬ 4 ਸੈਕਿੰਡ ਨੇ ਤੇ ਕਿਉਂਕਿ ਮੈਂ ਮੈਂ ਤਾਂ ਵੇਖਿਆ ਨਹੀਂ ਨਿੱਕੀ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਅਮਰ ਸੇ ਕਿ ਮੈਨੂੰ ਤਾਂ ਵੀਰੇ ਨਾਂ ਮੈਂ ਉਹਨਾਂ ਚ ਜ਼ਿਆਦਾ ਰਹੀ ਐ ਨਾ ਮੈਨੂੰ ਜ਼ਿਆਦਾ ਪਤਾ ਉਹਨਾਂ ਬਾਰੇ ਜਦੋਂ ਕੋਟ ਮਾਰ ਕਰਦੇ ਸੀ ਉਹ ਮੈਨੂੰ ਚੇਤਾ ਸੀ ਸਾਰੇ ਜਿੱਦ ਵੀਰੇ ਸੀ ਕਰਾਇ ਤੇ ਨਹੀਂ ਸੀ ਜੋ ਉਹਨਾਂ ਕੋਟ ਮਾਰ ਕਰਨੀ ਕੋਟ ਮਾਰ ਉਹ ਕਰਦੇ ਸੀ ਕਿਉਂ ووٹ ਮਾਰ ਕਰਦੇ ਸੀ ਵੀਰ ਜੀ ووٹ ਮਾਰੇਸ ਕਰਕੇ ਕਰਦੇ ਸੀ ਮम्मा ਕਹਿੰਦੇ ਸੀ ਮੈਨੂੰ ਸੌਦਾ ਲਿਆਂ ਦੋ ਤੇ ਵੀਰ ਜੀ 20 30 ਰੁਪਏ ਦੇਣੇ ਤੇ ਇਹ ਕਹਿੰਨਾ ਕਿ ਹਲੇ ਸੌਦਾ ਲਿਆ ਤੇ ਇਹ ਵੀ ਤੇ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿਉਂ ਸਾਰੇ ਰਸਣ ਮਿੰਨੇ ਸੀ ਜਿੱਦੋਂ ਦਾ ਮੇਰੇ ਮम्मा ਦਾ ਵਿਆਹ ਹੋਇਆ ਅੱਜ ਵੀ ਸਾਡਾ ਰਸਣ ਉਥੋਂ ਆਂਦਾ ਵਾ ਕਣਕ ਚੌਲ ਗੋੜ ਉਥੋਂ ਆਂਦਾ ਵਾ ਪਰ ਹੁਣ ਇੱਕ ਗੱਲ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲ ਜਿੰਨਾ ਵਕਤ ਹੋਏ ਆ ਕਿੰਨੇ ਸਾਲ ਹੋ ਗਏ ਆ? ਵੀਰ ਜੀ 14 ਸਾਲ ਕਿ 15ਵਾਂ ਸਾਲ ਆ ਨੂੰ ਚੜ ਗਿਆ। ਅੱਛਾ। ਉਹਨਾਂ ਨੇ ਅਮਰ ਸਕੇ ਦਾ ਤੁਹਾਨੂੰ ਪਤਾ ਤੁਹਾਨੂੰ ਚੜ ਗਿਆ? ਨਹੀਂ ਵੀਰ ਜੀ ਇਹਦੀ ਮੈਨੂੰ ਪਤਾ। ਉਹਨਾਂ ਨੇ ਵੀਡੀਓ ਦੇ ਵਿੱਚ ਆ ਕੇ ਮੈਨੂੰ 15 ਸਾਲ ਹੋ ਗਏ ਆ ਅਮਰ ਸਕੇ ਦੇ। ਤਾਂ ਮੈਂ ਕਿਹਾ ਕਿ ਜੇ ਮੈਂ ਖੇਰ ਉਹ ਕਿਦਾਂ ਨੂੰ ਲਾਇਆ ਤੇ ਮੇਰਾ ਬੈਰੀ ਕਿੱਥੇ ਕਹਿੰਦਾ ਕਿੱਡੇ ਚੰਦਾ ਜਰਾ ਤੁਸੀਂ। ਨਹੀਂ ਇਹ ਗੱਲ। ਉਹਨਾਂ ਨੇ ਰੋਬਰ ਤੋਂ ਕਿਹਾ ਉਹਨੇ ਸਿੱਖਾ ਪਾਇਆ ਹਾਂ ਕਰਕੇ ਅੱਗੇ ਆਏ। ਵੀਰ ਜੀ ਜਦੋਂ ਸਾਡੇ ਪਾਪਾ ਤੁਹਾਨੂੰ ਕੋੜੇ ਮਿੰਨੋਨੀ ਮੈਂ ਤਾਂ ਨਹੀਂ ਕਦੇ ਉਹ ਵੇਖਿਆ ਤੇ ਮੇਰੇ ਪਾਪਾ ਦੀ ਦਾੜ੍ਹੀ ਹੁੰਦੀ ਸੀ ਪਰ ਨਾ ਮੰਨਦੇ ਸੀ ਜੇ ਟਾਲਾ ਸੇਪ ਜਾਂਦੇ ਸੀ ਠੀਕ ਆ ਉਸ ਤੋਂ ਬਾਅਦ ਜਦੋਂ ਸਾਡੇ ਮੋਂਟੇਟ ਸੈਪਰੇਟ ਹੋ ਗਏ ਨੇ ਉਸ ਤੋਂ ਬਾਅਦ ਹੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ ਜਿਉਂਦੇ ਜਾਂਦੇ ਹਰ ਸੰਡੇ ਜਾਂਦੇ ਹੋਂ ਤੇ ਕਿਈ ਕਈ ਵਾਰੀ ਮਤਲਬ ਉਹ ਤੇ ਜਾਂ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਆ ਕਿ ਜੇ ਤੁਸੀਂ ਆਪਣਾ ਖੋਖਾ ਚ ਲਾ ਰਿਹਾ ਸਾਡੇ ਵਧੀਆ ਗੱਲ ਖੋਖੇ ਖੋਖੇ ਚ ਰੋਣ ਦੀ ਗੱਲ ਵਧੀਆ ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਕਿਉਂ ਨਾ ਕਿ ਤੁਸੀਂ ਸਿੱਖਾਂ ਦੇ ਵਿੱਚੋਂ ਹਾਂਜੀ ਵੀਰ ਜੀ ਆ ਸਿਰ ਤੇ ਤੇ ਕਿੰਨੇ ਨੇ ਨਹੀਂ ਹਨ ਆ ਜਾਨ ਦੁਹਰਾ ਗਿਆ ਸਿਰਦੇ ਤੋਂ ਕਮੀ ਕੋਈ ਨਹੀਂ ਆਪਾਂ ਵੀ ਮਾਰੋ ਕਰੇ ਕਾਲੇ ਪਾਣੀ ਤੋਂ ਅਸੀਂ ਅੱਗੇ ਆਪਾਂ ਕੋਲ ਨਹੀਂ ਆਪਾਂ ਸੇਖੇ ਆ ਦੇਖਾਵੇ ਹੁਣ ਹੁਣ ਵੇਖੋ ਨਿਹੰਗ ਸਿੰਘਾ ਇੱਕ ਤੇ ਧੀ ਭੈਣ ਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੇ ਆਰਮਾਨ ਸ਼ਾਨ ਵਾਰਦੰਦਾ ਕਿ ਮੈਂ ਕਿ ਧੀ ਭੈਣ ਦੀ ਇੱਜ਼ਤ ਬਚਾਵਾਂ ਸਿਰ ਦੇ ਤੇ ਜੁਨੀ ਰੱਖਣੀ ਆਪਾਂ ਤੁਸੀਂ ਸਿਰ ਦੇ ਤੇ ਜੁਨੀ ਨਹੀਂ ਰੱਖੀ ਸਭ ਤੋਂ ਵੱਡੀ ਤੇ ਗੱਲ ਇਹ ਤੁਸੀਂ ਮਿਹਨਤ ਜਿੰਨਾ ਮਰਜ਼ੀ ਕਰੋ ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸੰਗਤ ਜੀ ਸਾਡੀ ਬਾਹਰ ਦੇ ਦੇਸ਼ਾਂ ਵਿੱਚ ਮਦਦ ਕਰੋ ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ ਆ ਉਹ ਹੱਥ ਪੈਰ ਮੇਰੇ ਵੀ ਆ ਪਾਪਾ ਜੀ ਮੇਰੀ ਜਿਹੜੀ ਵੀਡੀਓ ਮਨ ਲੋਕਾ ਖੁਰਦਾ ਹਾਂ ਹਾਂਜੀ ਆ ਸੰਗਤ ਜੀ ਜਿਹੜੀ ਇੰਟਰਵਿਊ ਨੇ ਉੱਤੇ ਸੁਣੋ ਮੈਂ ਕੀ ਕਿਹਾ ਮੈਂ ਇਹ ਕਹਾਂ ਮੈਂ ਕਿ ਜਿਹੜੇ ਭੈਣ ਭਰਾ ਮੇਰੇ ਤੋਂ ਲੰਘਦੇ ਨਹੀਂ ਮੈਨੂੰ ਇੱਥੇ ਰੋਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਬਾਹਰ ਵੇਖੋ ਜਿ세 ਵੇਖੇ ਇੱਥੇ ਬੰਨਾ ਵੀ ਮਨਜੀਤ ਸਿੰਘ ਮੰਨਾ ਹਾਂ ਉਹ ਵੀ ਖਰੇ ਆਇਆ ਤੇ ਉਹਨੇ ਹਾਂਜੀ ਸਾਡੀ ਕਲੀ ਮਦਦ ਕੀਤੀ ਇੱਕ ਲੱਖ ਰੁਪਏ ਮਿਲ ਦਿੱਤੇ ਉਹਨਾਂ ਨੇ ਉਹਨਾਂ ਦੀ ਆਪ ਕੋਲ ਆਈ ਸੀ ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ ਤੁਸੀਂ ਦੇਖੋ ਅਸੀਂ ਤੁਹਾਡੇ ਕੰਮ ਦੇ ਨਾਲ ਖੁਸ਼ ਹਾਂ ਅਸੀਂ ਤੁਹਾਡੇ ਕੰਮ ਨੇ ਕੋਈ ਦੁਖੀ ਨਹੀਂ ਅਸੀਂ ਜਾਣੇ ਵੀ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਧੜਾ ਆਪਣਾ ਕੰਮ ਕਰੋ پڑھੋ ਜੋ ਮਰਜ਼ੀ ਕਰੋ ਪਰ ਹੱਕ ਸੱਚ ਦੀ ਮਿਹਨਤ ਕਰੋ ਪਰ ਕਿਸੇ ਦੇ ਅੱਗੇ ਹੱਥ ਨਾ ਢਾਓ ਹੱਥ ਨਹੀਂ ਢਾਣਾ ਆਪਾਂ ਕਿਸੇ ਦੇ ਆਪਾਂ ਗੁਰਸੇਤੀ ਹਾਂ ਸਾਰੇ ਜਾਣੇ ਉਹ ਤੋਂ ਪਹਿਲਾਂ ਆ ਵੀ ਕੋਈ ਘੜਾ ਕੰਮ ਹੋ ਜਾਂਦਾ ਹਾਂ ਆ ਵੀ ਘੜਾ ਕੰਮ ਹੁੰਦਾ ਬੱਪੀ ਬਣੀ ਮੰਗਣੀ ਮੈਂ ਵੀ ਜਿਹੜਾ ਕੋਈ ਭਰਾ ਹੀ ਹੈ ਮੈਂ ਕੋਈ ਤੁਹੀ ਨਹੀਂ ਨਾ ਕਰਤੋਂ ਗੱਲ ਇਹ ਆ ਤੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ ਜੇ ਵੀਰ ਭਰਾਵਾ ਨੇ ਕਿਸੇ ਨੇ ਤੁਹਾਡੀ ਕੇ ਦੀ ਮਜਦ ਕੀਤੀਆਂ ਨਾ ਕੈਮਰਾ ਸਾਰੇ ਘਮਾਰੋ ਜਿਹੜੀ ਸਿੰਘ ਜੀ ਬੜੀ ਆ ਸਭ ਨੂੰ ਪਤਾ ਲੱਗ ਜਾਊਗਾ ਜਿੰਨੇ ਆਪਾਂ ਤੁਹਾਡੀ ਕੇ ਦੀ ਵੀਰਾਂ ਭਰਾਵਾ ਸਾਰੀ ਸਮਨਤ ਕੀਤੀ ਆ ਉਹਨੇ ਲਾ ਕੇ ਆਪਾਂ ਭਰਾ ਤੋਂ ਉਹ ਹੋ ਕੇ ਵੀਡੀਓ ਪਾਉਣੀ ਆ ਨਹੀਂ ਵੀਰ ਜੀ ਮੇਰੀ ਜਿੰਨੀਆਂ ਵੀ ਤੁਝ ਪਈਆਂ ਨੇ ਉਹਨਾਂ ਦਾ ਮੈਂ ਰੋ ਕੇ ਵੀਡੀਓ ਹਾਂ ਬਸ ਕੋਲੋਂ ਮੈਂ ਮਰਗੀ ਨੇ ਉਹ ਤੁਸੀਂ ਆਪਣੀ ਮਿਹਨਤ ਕਰੋ ਕੰਡ ਕਰੋ ਏਦਾਂ ਦੇਖੋ ਵੀਰੋ ਭਰਾਵੋ ਤੁਸੀਂ ਸਾਰੇ ਸੌਂਟੇ ਜੇ ਹੁਣ ਦੇਖੋ ਸਾਰੇ ਰੇੜੀਆਂ ਵਾਲੇ ਆ ਓ ਏਦਾਂ ਨੇ ਸਾਰੇ ਕਹਣਗੇ ਵੀ ਮੈਨੂੰ ਵੀ ਕੋ 2 2 4 ਲੱਖ ਰੁਪਏ ਦੇਣ 5 ਲੱਖ ਲੱਖ ਰੁਪਏ ਦੇਣ ਰੇੜੀਆਂ ਸਾਰੇ ਬੰਦ ਕਰਾ ਦੇਣ ਮੈਂ ਹਾਰੇ ਇੱਕ ਵੀਡੀਓ ਚ ਆਹੀ ਰਿਕਵੈਸਟ ਇਹ ਗੱਲ ਠੀਕ ਹੈ ਇਹ ਇਹ ਗੱਲ ਜੇ ਅਸੀਂ ਗੱਲ ਕਵਾਂਗੇ ਕਿ ਸੰਗਤ ਜੀ ਇਹ ਕੁੜੀ ਨੇ ਇੱਥੇ ਆਪਣਾ ਕੋਠਾ ਲਾਇਆ ਚਾਹ ਦਾ ਇੱਕ ਪਿਲਾਓ ਜਾਓ ਜੀ ਕਿ ਰੋਕੇ ਜਾਓ ਚਾਹ ਪੀ ਕੇ ਜੁਰ ਜਾਓ 5000 ਰੁਪਏ ਹਾਂ 5000 ਰੁਪਏ ਜੇ ਮਰਾ ਵਟਾਓ ਰੋਕੇ ਜਾਓ ਚਾਹ ਰੋਕੀਏ ਜਾਓ ਆ ਰੋਕੇ ਜਾ ਚਾਹ ਪਾਣੀ ਦਿਓ ਪੀ ਕੇ ਜਾ 5 ਰੁਪਏ ਵਟਾਓ ਅਗਲੀ ਦਾ ਹੌਸਲਾ ਫਲਾਉਂਦਾ ਔਰ ਜੇਕਰ ਤੁਸੀਂ ਆਨੇ ਆਂ ਵੀ ਇਹ ਗਰੀਬ ਜਿਹੜੀ ਐ ਏਦਾਂ ਦਾ ਲਬਾਦ ਹੋ ਗਿਆ ਵੀ ਆਪਾਂ ਜੇ ਕੋਈ ਸੰਗਠਨ ਕੋਈ ਐ ਤੁਹਾਨੂੰ ਫੋਨ ਨੰਬਰ ਦੇ ਦਵਾਂਗੇ ਬੜੇ ਤੁਸੀਂ ਜੀ ਸਾਨੂੰ ਪੈਸੇ ਦਿਓ ਬਾਦ ਕਿਉਂਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ ਬਾਹਰ ਆ ਦੇ ਬੰਦੋ ਜੀ ਇਹ ਬਹੁਤ ਚੰਗੀਆਂ ਕਿ ਮੇਰੇ ਪਾਪਾ ਸੈਪਰੇਟ ਨੇ ਅਸੀਂ ਸੈਪਰੇਟ ਆ ਉਹ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਜਾਂਦੇ ਉਹ ਸਾਡੀ ਜ਼ਿੰਦਗੀ ਵਿੱਚ ਨਾਲ ਤੁਹਾਨੂੰ ਪਾਪਾ ਜੀ ਵੀਡੀਓ ਕਰਨੀ ਪਈ ਆ ਉਹ ਤੁਸੀਂ ਬੋਰਨਾ ਸੁਣੋ ਵਿੱਚ ਕਹਿ ਕੀ ਰਹੇ ਨੇ ਕਿ ਦਾਦੀ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾਲ ਲਾਉਂਗੀ ਨਾ ਗੱਲ ਨਹੀਂ ਕੀਤੀ ਹੈ ਜਿਹੜੀ ਗੱਲ ਸੁਣੀ ਗੱਲ ਜੀ ਨਾ ਨਹੀਂ ਲਿਓਣੀ ਤੇ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ ਨਹੀਂ ਨਾ ਨਾ ਲਾਉਣ ਦਾ ਦਾਅਵਾ ਕੀ ਮੇਰੇ ਵੀ ਤੌਰ ਤੋਂ ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂਦਾਰ ਲਾਈਕ ਨਹੀਂ ਕਰਦੇ ਸਾਨੂੰ ਪਿਆਰ ਨਹੀਂ ਕਰਦੇ ਹੈਗੇ ਸਾਨੂੰ ਕੋਈ ਗੱਲ ਨਹੀਂ ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ ਅਸੀਂ ਉਹਨਾਂ ਤੋਂ ਸੈਪਰੇਟ ਰਹਿਣੇ ਚਾਹੁੰਦੇ ਹਾਂ ਸਾਡੀ ਰੋਜ਼ੀ ਰੋਟੀ ਚੱਲਦੀ ਹੈ ਤੇ ਸਿਆਦੇ ਵਿੱਚ ਮੋੜਨਾ ਸਾਡੇ ਤੋਂ ਦੂਰ ਰਹਿਣ ਅਸੀਂ ਉਹਨਾਂ ਤੋਂ ਦੂਰ ਰਹਿਾਂਗੇ ਅਸੀਂ ਉਹਨਾਂ ਬਾਰੇ ਨਹੀਂ ਗੱਲ ਕਰਦੇ ਨਾ ਉਹ ਸਾਡੇ ਬਾਰੇ ਕਰਦੇ ਮੈਂ ਨਾ ਕੋਈ ਗੱਲ ਕਹੀਆਂ ਕਿ ਇਹ ਮਿਲਣਾ ਮਿਲੋ ਨਹੀਂ ਮਿਲਣਾ ਨਾ ਮਿਲੋ ਆਪਣਾ ਕੰਮ ਆਪ ਕਰੋ ਤਹਾ ਨੋਵਾਂ ਦੀ ਕਿਰਤ ਕਰੋ ਕਿਰਤ ਕਰੋ ਲਾਭ ਚ ਕੋਨੇ ਵੰਡ ਕੇ ਛਕੋ ਹਾਂਜੀ ਸੰਗਤ ਕਿਸ ਨੂੰ ਇਹ ਨਹੀਂ ਕਹਣਾ ਵੀ ਸਾਡੀ ਸੰਗਤ ਦੀ ਇਹ ਮਰ ਨਹੀਂ ਨਹੀਂ ਵੀਰ ਜੀ ਮੈਨੂੰ 10 ਸਾਲ ਹੋ ਗਏ ਜਿੰਨੀਆਂ ਕਰਾਉਣੀਆਂ ਜਿੱਦਾਂ ਮਰ ਕੇ ਕਰੋ ਪੜਾਈਆਂ ਲਿਖਾਈਆਂ ਕਰਾਉਣੀਆਂ ਕੀ ਕਰਾਂ ਆਪਣੇ ਬਾਲ ਪੁੱਤਿਆਂ ਤੇ ਭਾਵੇਂ ਤੁਸੀਂ ਇਹਾਜ ਦੇ ਪੈਰ ਤੋਂ ਮਰੋ ਸੰਗਤ ਨੂੰ ਕਹਰਾ ਨਹੀਂ ਕਰਨਾ ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਆ ਨਾ ਉਹ ਆਪਣੀਆਂ 16-16 ਘੰਟਿਆਂ ਦੀਆਂ 16-16 ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ ਜੇ ਆਪਾਂ ਕਿਸੇ ਨੂੰ ਗਮਰਾਹ ਕਰਕੇ ਪੈਸਾ ਲੈਨੇ ਆ ਨਾ ਉਹ ਬਹੁਤ ਮਾੜਾ ਮਾੜਾ ਉਹ ਇੱਕ ਗੈਰ ਆ ਜੇ ਆਪਾਂ ਸੰਗਤ ਆ ਕਿ 1 ਰੁਪਿਆ ਦੀ ਇਕੱਠਾ ਕਰਦੇ ਕੋ ਮੈਂ ਤੁਹਾਡੇ ਕੋਲ ਲੈ ਲੈਣਾ ਪੈਸੇ ਜਿਹਾਓ 100-100 ਰੁਪਿਆ ਦੋ ਮੈਨੂੰ ਬੜੀ ਲੋੜ ਆ 100-100 3 ਦੋ 100-100 ਸਾਰੇ ਨੂੰ ਬਈ ਲੋੜ ਆ ਇਹ ਤੋਂ ਵੱਡਾ ਕੀ ਹੋਇਆ ਮੈਂ ਸਭ ਤੋਂ ਵੱਡਾ ਪਿਘਾਰੀ ਹੋ ਗਿਆ ਨਹੀਂ ਨਹੀਂ ਪਹਿਲਾਂ ਮੈਂ ਸਾਰੇ ਕਿ ਵੀਡੀਓ ਚ ਕਿਹਾ ਕਿ ਮੈਨੂੰ ਤਾਂ ਰੋਕ ਕੇ ਜਾ ਅੱਗੇ ਮੇਰੀ ਧਿਆਣੀ ਸਿਰਫ 250 ਕੈਂਸਰ ਵੀ ਪੈਂਦੀ ਜਦੋਂ ਦੀ ਮ ਆੰਦੀ ਮੇ ਕਿਹਨੂੰ ਮੰਨਾਂ ਕਰ ਬਾਬੇ ਟੇਕਵਾਦ ਨੂੰ ਸਾਰਾ ਕੰਮ ਅੱਜ ਹੁਣੇ ਬੰਦ ਕਰਕੇ ਨਹੀਂ ਜਾਉਂਦਾ ਸਸੀ ਕਾਲ ਜੀ ਬਾਬੇ ਨੂੰ ਮੈਂ ਕਿਹਾ ਜਰੂਰ ਕਿ ਨਾ ਠੀਕ ਕੱਢ ਹਾਂਜੀ ਇਹ ਭੈਂਗੇ ਹੁਣੇ ਵੀ ਆਏ ਆ ਜਿਵੇਂ ਕਿ ਸੋਸ਼ਲ ਮੀਡੀਆ ਤੇ ਪਾਸ ਤੁਹਾਡੇ ਪਤੀ ਕੋਲੋਂ ਬੜਾ ਗਾਲੀ ਨਿਕਲ ਰਹੀ ਹੈ ਨਾ ਤੇਰੇ ਨਾਮ ਦੇ ਤੇ ਵੀ ਕੋਈ ਮੈਨੂੰ ਚਾੜਾ ਦੇ ਦੇ ਗੁਜਰ ਗਿਆ ਸਾਡਾ ਹੈ ਨਹੀਂ ਸਪਤੀ ਸਾਡਾ ਉਵੇਂ ਸਾਨੂੰ ਵੀਰਾ ਭਰਾਵਾਂ ਨੇ ਜਿੱਥੇ ਭੇਜਿਆ ਆ ਵੀ ਸਾਡਾ ਧੁਰ ਦਾ ਨਾਮ ਲੈਣ ਵਾਸਤੇ ਆਏ ਆ ਖਾਸਾ ਬੋਲ ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ ਕੰਮ ਆਪਣਾ ਕਰੋ ਸੜਕੇ ਅਹੀਂ ਸੰਗਤ ਹੋਏ ਹੋ ਫਿਰ ਚਲਾਂਗੇ ਇਹਨਾਂ ਦੇ ਕੋਤੇ ਦੇ ਕੋਲ ਆਓ ਆ ਕੇ ਚਾਹ ਪਾਣੀ ਪੀ ਕੇ ਦਾਹ ਦੀ 100 ਜਰ 50 ਚਾਹ ਕੇ ਜਾਓ ਠੀਕ ਆ ਜੀ ਪਰ ਸੰਗਤ ਨੂੰ ਆਪਾਂ ਬੁਲਾਹ ਕਰਕੇ ਪੈਸੇ ਨਹੀਂ ਲੈਂਦੇ ਤੂੰ ਰੋਕ ਕੇ ਜਾ ਜਿਹੜਾ ਵੀ ਭੈਣ ਭਰਾ ਮੈਨੂੰ ਰੋਕ ਤਮੇਗੀ ਰੋਕ ਕੇ ਜੰਦਾ ਮੈਨੂੰ ਕਹਿ ਕੇ ਜੰਦਾ ਕਿ ਪੁੱਤ ਉਸੇਰੇ ਵੀਡੀਓ ਵੇਖਿਆ ਅਸੀਂ ਤਾਂ ਤੇਰੇ ਤੋਂ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ ਹਾਂ ਤੇਸ ਗੁੰਰੀ ਮੋਰ ਤੇ ਉਸ ਆਪਣੀ ਬੱਧੀ ਦੇ ਘਾੜ ਦੇ ਕੋ ਸਿਰ ਤੇ ਤੇ ਚੁਣੀਆਂ ਲਾਉਂਦੇ ਉਹ ਵੀ ਲੇਕਨ ਨਾ ਚੁਣੇ ਲਿਆ ਕਰ ਹਾਂ ਚੁਣੀ ਲਾਉਂਦੇ ਕੋਈ ਗੱਲ ਨਹੀਂ ਕਿ ਨਹੀਂ ਚੁਣੀ ਲੈ ਸਕਦੇ ਤਾਂ ਲੈ ਲਾਗਾ ਬੜਕਾ ਬੰਦਾ ਹਾਂ ਆਪਾਂ ਸਿੱਖਾਂ ਦੇ ਪਿਆਰ ਬਣਾ ਦੇ ਸਾਰੇ ਪਰਿਵਾਰਾਂ ਦੇ ਵਿੱਚੋਂ ਸਾਰੇ ਵੀ ਸਿੱਖਤ ਹੁੰਦੇ ਨੇ ਭਾਵੇਂ ਕਿ ਇਹਨੇ ਕਟਿੰਗ ਕਰਾਈ ਹੈ ਭਾਵੇਂ ਕਿ ਇਹਨਾਂ ਦੀ ਉਹ ਵੀ ਜਿਹੜਾ ਸਾਰੇ ਸੰਸਥਾ ਜੇ ਕੋਈ Hindu ਵਾਲਾ ਉਹਦਾ ਵੀ ਸੰਤਾਨ ਆ ਗੱਲ ਇਹ ਆ ਕਿ ਆਪਾਂ ਸੋਸ਼ਲ ਮੀਡੀਆ ਤੇ ਫੇਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਕਿਸ ਨੂੰ ਸਮਰਾਂਹ ਨਹੀਂ ਕਰਨਾ ਜਾ ਤਰਦਾ ਫੰਨੇਗਾ ਵਰਮਾ ਜੀ ਦਾ ਬਦੇਸ਼ਾ ਜੀ ਦਾ ਮੁਬਾਰਕਾ 15 ਸਾਲੋ ਦੇ ਛੱਡੇ ਅੱਜ ਇਹਨੂੰ ਬੱਚੇ ਦਾ ਕੇਤਾ ਆ ਗਿਆ ਹਾਂਜੀ ਹਾਂ ਤੇ ਵੀਡੀਓ ਵੇਖ ਲਈ ਤਾਂ ਅੱਜ ਚਿੰਤਾ ਆ ਗਿਆ ਇਹ ਸੋਸ਼ਲ ਮੀਡੀਆ ਨੂੰ ਜਿਹੜੋ ਵੀਡੀਓ ਪੈਂਦੀ ਹੈ ਨਾ ਫਿਰ ਗੱਲ ਪਬਲਿਕ ਦੀ ਮੈਂ ਚੱਲ ਜਾਂਦੀ ਹਾਂ ਸਿਰ ਬੰਦੇ ਨੇ ਕਹਿਣਾ ਚੱਲਦੇ ਭਲੇ ਨਾ ਸ਼ਰਮ ਆਉਂਦੀ ਆ ਯਾਰ ਸਾਡਾ ਧੀ ਭੈਣ ਆ ਅਜਿਹਾ ਕੰਮ ਕਰਦੇ ਛੋਟੇ ਨੂੰ ਸ਼ਰਮ ਨਹੀਂ ਆਈ ਜਿੱਦਾਂ ਬੱਚੇ ਲੈ ਕੇ ਪਰੋਟੀ ਉਹ ਤਾਂ ਸ਼ਰਮ ਨਹੀਂ ਆਈ ਜਿੱਦਾਂ ਬਿਨਾਂ ਕੋਮਿਲੇ ਮੈਨੂੰ ਸ਼ਾਰਟ ਕੇ ਆਪਣੀ ਭੈਣ ਕੋ ਚੱਲ ਗਿਆ ਰਿਆਣੇ ਕਸਤ ਨਾ ਮੈਂ ਮਿੱਟਾ ਮਟਰ ਤੋੜ ਕੇ 2 ਮਹੀਨੇ ਜਰਾ ਕੀਤਾ ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ ਉਹਨੇ ਮੈਨੂੰ ਸੱਤੀ ਦੇਣੀ ਉਹਨੇ ਮੈਂ ਪਾਣੀ ਚਾਹੀਦੀ ਪਰ ਮੈਂ ਸੱਤੀ ਲੈਣ ਕੋਲ ਕੋਟੇ ਮਗਰ ਉਸ ਤੇ ਨਹੀਂ ਮੈਂ ਸ਼ਰਮਾਈ ਆਉਦੀ ਆਉਦੀ ਹੋਊਗੀ ਉਹ ਪਰ ਗੱਲੇ ਮੈਂ ਵੀ ਕੋ ਬੱਚੇ ਐਨੇ ਨੇ ਲਾ ਕੇ ਅੱਜ ਨਾ ਹਿੱਕ ਤੇ ਕਿਤੇ ਆ ਅੱਜ ਮੈਂ ਬੱਚੇ ਕਿਵੇਂ ਦੇ ਦਾਂ ਜੀ ਦੇਖੋ ਬੱਚਾ ਦੇਣਾ ਨਹੀਂ ਤੇ ਪਿੰਡ ਸਰ ਉੱਤੇ ਜਾਓ ਨਾ ਨਾ ਮੈਂ ਜਾ ਨਾ ਆਪਣੇ ਘਰ ਜਾਓ ਜਾਪਰੇਟ ਰਹਿਣਾ ਨਾ ਪਹਿਲੇ ਨਾ ਆਹ ਯਾਰ ਸਾਨੂੰ ਨਾ ਉਹ ਕਹਿੰਦਾ ਨਾ ਅਸੀਂ ਆਪਣੀ ਮਿਹਨਤ ਕਰੋ ਹਾਂਜੀ ਬੰਦੇ ਕੋ ਆਪਣੀ ਜਿੰਦਗੀ ਦੀ ਜਿੰਦਗੀ ਕੋਸ਼ਿਸ਼ ਨਾ ਨਾ ਅਸੀਂ ਮਨੂ ਗਲਤ ਨਹੀਂ ਨਾ ਉਹ ਸਾਨੂੰ ਗਲਤ ਕਹਿਣਾ ਉਹਨਾਂ ਨੇ ਅਸੀਂ ਪਰੇਸ਼ਾਨ ਕਰਦੇ ਨਾ ਸਭ ਜੀ ਮੈਂ ਤਾਂ ਇਹ ਮੈਂ ਤਾਂ ਦੱਸਦਾ ਜੀ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਂ ਦੀ ਸੇਵਾ ਰੱਬ ਦੀ ਸੇਵਾ ਆ ਉਹ ਮਾਈ ਦੀ ਔਰ ਮਾਈਏ ਮੇਰੇ ਸਾਹ ਉਹਨਾਂ ਦੇ ਰੋਣੀਆਂ ਨਾਲ ਵੀ ਕੋਈ ਹੋਣੀ ਹੈ ਹਾਂਜੀ ਵੇਖੋ ਅੱਤੀ ਸੱਚੀ ਜੀ ਉਹ ਅੱਤੀ ਹਾਂ ਜੀ ਉਹ ਸੀ ਛੱਟ ਕੇ ਆਏ ਆ ਉਹ ਦਦੀ ਮੰਮੀ ਮੇਰੀ ਸਿੱਧੀ ਪਲੀ ਤੁਰਦੇ ਸੀ ਇਹ ਤਾਂ ਸਾਡੇ ਤੋਂ ਬੜਾ ਪ੍ਰੋਬਲਮ ਵੀ ਕੋਈ ਦੱਸ ਅੱਜ ਕਈ ਪ੍ਰੋਬਲਮਸ ਆ ਜਾਂਦੀਆਂ ਹੁਣ ਮੇਰੇ ਮੰਮਾ ਦੇ ਇੱਕ ਤੇ ਰਸੋਲੀ ਆ ਹਨਾ ਜਿੱਤੇ ਵੀ ਛਿਲ ਤੇ ਲੱਗਦੀ ਉਹ ਤੇ ਰਸੋਲੀ ਬਣ ਜਾਂਦੀ ਆ ਉਹਨ ਕੀ ਕਹਿੰਦੇ ਨੇ ਕਿ ਤੇ ਰਸੋਲੀ ਬਦੂਗੀ ਮੋੜ ਦੇ ਵਿੱਚ ਪਾ ਦੇਵਾ ਲੇਕਿਨ ਬਦੂਗੀ ਮੇਰੇ ਮੰਮਾ ਮੰਡੇ ਤੇ ਪੈ ਜਾਣਗੇ ਕੌਣ ਸੰਗੂਗਾ ਸੇ ਸਾਹਮਣਾ ਇਸ ਕਰਕੇ ਠੀਕਾ ਕਰੋ ਮੈਂ ਜਾਰੀ ਨਹੀਂ ਵੀਡੀਓ ਕੰਮੀ ਕਰਦਾ ਮੈਂ ਘਰ ਦੇ ਕੰਮ ਉਹ ਆ ਨਾ ਸਾਹ ਸੰਗਤ ਜਿਹੜੀ ਆ ਉਹਨਾਂ ਬਦਲਣ ਲਈ ਆਇਆ ਹੋਇਆ ਏ ਇਸ ਕਰਕੇ ਭਾਈ ਆਪਣੇ ਅਵੀ ਸਿੱਧੂ ਵੀਰ ਨੇ ਵੀ ਇਹਨਾਂ ਦੀ ਪਾਈ ਆ ਸਭ ਤੋਂ ਪਹਿਲਾਂ ਅਵੀ ਸਿੱਧੂ ਵੀਰ ਨੇ ਵੀਡੀਓ ਪਾਈ ਉਹਨਾਂ ਦੇ ਵੀਰਾਂ ਭਰਾਵਾਂ ਦੇ ਕਹਿਣ ਤੇ ਸਜੂ ਦੇ ਨਾਲ ਆਪਾਂ ਆਏ ਹਾਂ। ਆਹ ਜੇ ਤੁਹਾਡਾ ਇਹ ਗੱਲ ਆਪਾਂ ਜਾਣਦੇ ਆਂ ਆਪਾਂ ਦੇ ਨਾਲ ਉਹ ਜੀ ਜੀ ਨਹੀਂ ਕਰਨੀ ਕਿ ਆਪਾਂ ਤੇ ਇਹਦੇ ਨਾਲ ਵੀ ਆਪਾਂ ਗੁਗਰਾਹ ਕਰਕੇ ਆ ਗਏ। ਗੁਗ ਵੀਰ ਦੀ ਸੰਗਤ ਅੱਗੇ ਕਿ ਜਿਹੜੇ ਪਿੰਡ ਮਰਾ ਜਲੰਧਰ ਅੰਮ੍ਰਿਤਸਰ ਚਾਹਦੇ ਨੇ ਮੈਂ ਤਾਂ ਰੋਕ ਕੇ ਚਾਹੁੰਦਾ ਉਹ ਮੈਂ ਅਪੀਲ ਕਰ ਦਿੰਦਾ। ਹਾਂਜੀ ਸੰਗਤ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇਹ ਨਿਰਣਾ ਲਿਆ ਆਪਾਂ ਗਨਬਾਬ ਇੱਥੇ ਆ ਕੇ ਖੋਲ ਕੀਤੀ ਆ। ਇਹ ਭੈਣ ਦਾ ਇੱਥੇ ਖੋਖਾ ਲੱਗਾ ਹਾਂ ਇਹ ਖੋਖਾ ਇੱਥੇ ਰਈਏ ਲੱਗਾ ਹੋਇਆ ਇਹਨਾਂ ਦਾ ਜਾਹ ਆਲਾ ਜਿਹੜਾ ਵੀਰ ਭਰਾ ਹੋਵੇ ਨਾ ਇਹਨਾਂ ਦੇ ਕੋਲ ਜਾਹ ਪਾਣੀ ਛੱਕੇ ਜ਼ਰੂਰ ਜਾਓ ਇਹਨਾਂ ਨੂੰ ਆਪਣੀ ਮਿਹਨਤ ਕਰਨ ਦਿਓ ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲ ਬੂਤੇ ਤੇ ਕਾਮਯਾਬ ਹੋਣ ਦਿਓ ਇਹਨਾਂ ਦੀ ਹੋਰ ਕੋਈ ਮਾਲੀ ਸਹਾਇਤਾ ਆਪਾਂ ਨਹੀਂ ਕਰ ਸਕਦੇ ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਚਲੋ ਠੀਕ ਹੈ Thank hey. you.